ਦੋਸਤੋ, ਅੱਜ 5 ਜੂਨ ਐਨਵਾਇਰਮੈਂਟ ਡੇ ਆ। ਪਹਿਲਾਂ ਤਾਂ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ। ਮੈਂ ਚਾਹੁੰਦਾ ਤੁਸੀਂ ਵੀ ਆਪਣੇ ਨਗਰ ਦੇ ਵਿੱਚ ਪਲਾਂਟੇਸ਼ਨ ਜ਼ਰੂਰ ਕਰੋ। ਆਪਣੇ ਟਾਹਲੀ ਪੱਟੀ ਗਈ ਸੀ ਇਸ ਜਗ੍ਹਾ ਤੋਂ ਤੇ ਅਸੀਂ ਸੋਚਿਆ ਵੀ ਆਪਾਂ ਇੱਥੇ ਬੂਟਾ ਲਾਈਏ। ਸੋ ਲਾ ਰਹੇ ਹਾਂ, ਨਾਲ ਤੇਗ ਹੈ ਤੇ ਪ੍ਰੇਮਜੀਤ। ਬਾਲਮ ਖੀਰਾ ਲਾ ਰਹੇ ਹਾਂ।
ਹੈਲੋ ਦੋਸਤ।
ਤੇਗ ਬਹੁਤ ਖੁਸ਼ ਹੈ। ਕੀ ਕਰ ਰਹੇ ਤੇਗ?
ਬੂਟਾ।